ਜਦੋਂ 2:30 ਵਜੇ ਮੇਰੀ ਇੱਕਦਮ ਵੱਡੀ ਬੇਟੀ ਬੈੱਡ ਤੋਂ ਨੀਚੇ ਡਿੱਗੀ, ਉਦੋਂ ਮੈਂ ਦੇਖਿਆ ਕਿ ਮੇਰੀ ਛੋਟੀ ਬੇਟੀ ਹੈ ਨਹੀਂ। ਉਸੇ ਟਾਈਮ ਮੈਂ ਬਹੁਤ ਰੌਲਾ ਪਾਇਆ ਤੇ ਸਾਰੀ ਗਲੀ ਨੂੰ ਇਕੱਠਾ ਕੀਤਾ, ਸਾਰਿਆਂ ਦੇ ਗੇਟ ਖੜਕਾ ਕੇ ਕਿ ਮੇਰੀ ਬੱਚੀ, ਮੇਰੀ ਹੈਲਪ ਕਰੋ, ਮੇਰੀ ਬੱਚੀ ਲੱਭਾਉਣ 'ਚ ਮੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਬਾਈਟ ਚਾਹੀਦੀ ਸੀ ਜੀ। ਵੀਰੇ, ਬਾਈਟ ਚਾਹੀਦੀ ਸੀਗੀ ਜੀ। ਵੀਰੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਥੋੜਾ ਦਿਨ ਪਹਿਲਾਂ ਇੱਕ ਖਬਰ ਨਸ਼ਰ ਹੋਈ ਸੀ ਕਿ ਇੱਕ 7 ਮਹੀਨੇ ਦੀ ਬੱਚੀ ਜਿਹੜੀ ਹੈ ਉਹ ਗੁੰਮ ਜਾਂਦੀ ਹੈ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਅਪਡੇਟਸ ਆਈਆਂ, ਮੀਡੀਆ ਸਾਹਮਣੇ ਪੇਰੈਂਟਸ ਵੀ ਆਏ। ਉਸ ਤੋਂ ਬਾਅਦ ਜਦੋਜਹਿਦ ਹੋਈ, ਪੁਲਿਸ ਪ੍ਰਸ਼ਾਸਨ ਇਸ ਬੱਚੀ ਨੂੰ ਲੱਭ ਕੇ ਵੀ ਪਰਿਵਾਰ ਦੇ ਹਵਾਲੇ ਕਰ ਦਿੱਤਾ ਹੈ। ਫਿਰ ਉਸ ਤੋਂ ਬਾਅਦ ਅਸੀਂ ਤੁਹਾਨੂੰ ਅਗਲੀ ਅਪਡੇਟ ਦਿੱਤੀ ਸੀ ਕਿ ਇਲਾਕੇ ਦੇ ਵਿੱਚ ਜਾ ਕੇ ਉਹਨਾਂ ਦੇ ਪੇਰੈਂਟਸ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੁਝ ਹੋਰ ਅਪਡੇਟ ਜਿਹੜੀ ਹੈ ਸਾਹਮਣੇ ਨਿਕਲ ਕੇ ਆਏਗੀ ਵੀ ਬੱਚੀ ਨੂੰ ਪਲਾਟ ਦੇ ਵਿੱਚ ਕੌਣ ਲੈ ਕੇ ਗਿਆ ਸੀਗਾ, ਅੱਧੀ ਰਾਤ ਨੂੰ ਕੌਣ ਚੁੱਕ ਕੇ ਲੈ ਕੇ ਗਿਆ ਸੀਗਾ। ਜਿਸ ਦੇ ਬਾਅਦ ਪੇਰੈਂਟਸ ਵੱਲੋਂ ਤੇ ਇਹ ਕਿਹਾ ਗਿਆ ਸੀਗਾ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਰੋਕਿਆ ਹੋਇਆ, ਸਮਾਂ ਮੰਗਿਆ ਕਿ ਪੂਰੀ ਤਫਤੀਸ਼ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਗੱਲਬਾਤ ਕਰਾਂਗੇ। ਪਰ ਇਲਾਕਾ ਵਾਸੀ ਜਿਹੜੇ ਸੀਗੇ, ਮੁਹੱਲੇ ਵਾਲੇ ਸੀਗੇ, ਉਹਨਾਂ ਨੇ ਜੋ ਆਪਣੇ ਵਿਚਾਰ ਰੱਖੇ ਸੀਗੇ ਕਿ ਬੱਚੀ ਲੱਭ ਜ਼ਰੂਰ ਗਈ ਸੀਗੀ, ਲੇਕਿਨ ਸ਼ਾਇਦ ਕੋਈ ਘੰਟਾ ਪਹਿਲਾਂ ਹੀ ਪਲਾਟ ਦੇ ਵਿੱਚ ਦੁਬਾਰਾ ਛੱਡ ਗਿਆ ਜਿਹੜਾ ਚੁੱਕ ਕੇ ਲੈ ਕੇ ਗਿਆ ਸੀਗਾ ਡਰ ਕਰਕੇ, ਤਾਂ ਉਹ ਬੱਚੀ ਜਿਹੜੀ ਉਹ ਫਿਰ ਬਰਾਮਦ ਹੋ ਗਈ ਸੀਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਠੀਕ ਹੈ ਜੀ, ਬੱਚੀ ਥੋੜੀ ਬਹੁਤੀ ਜ਼ਰੂਰ ਘਬਰਾਈ ਹੋਈ ਸੀ, ਪਰ ਬੱਚੀ ਸਹੀ ਸੀ। ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਤਾਂ ਗੱਲਬਾਤ ਹੋਈ, ਜੋ ਵਿਚਾਰ ਤੁਸੀਂ ਸੁਣੇ ਵੀ ਕਿ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ ਕਿ ਪੂਰਾ ਮਾਮਲਾ ਜਿਹੜਾ ਆ ਪੁਲਿਸ ਪ੍ਰਸ਼ਾਸਨ ਦੇ ਨਾਲ ਨਾਲ ਜਿਹੜੇ ਇਲਾਕਾ ਨਿਵਾਸੀ ਨੇ ਜਾਂ ਹੋਰ ਜਿਹੜੇ ਇਸ ਖਬਰਾਂ ਨੂੰ ਦੇਖ ਰਹੇ ਨੇ, ਜਿਹੜੇ ਵੀਵਰਸ ਨੇ, ਉਹ ਸਾਰਿਆਂ ਦਾ ਸ਼ੱਕ ਜਿਹੜਾ ਹੈ ਇਹੀ ਜਾਂਦਾ ਆ ਕਿ ਇਹ ਕੰਮ ਜਿਹੜਾ ਪਰਿਵਾਰ ਦੇ ਹੀ ਕਿਸੇ ਮੈਂਬਰ ਨੇ ਕੀਤਾ। ਇੱਥੇ ਤੱਕ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਹ ਕਿਹਾ ਗਿਆ ਸੀਨੀਅਰ ਅਧਿਕਾਰੀ ਨਾਲ ਜਦੋਂ ਅਸੀਂ ਗੱਲਬਾਤ ਕੀਤੀ ਹੈ, ਤੇ ਉਸ ਤੋਂ ਬਾਅਦ ਉਹਨਾਂ ਨੇ ਕੰਪਲੇਂਟ ਵੀ ਵਾਪਸ ਨਹੀਂ ਲਈ ਸੀ ਹਜੇ ਤੱਕ। ਹੁਣ ਕੰਪਲੇਂਟ ਵਾਪਸ ਲਈ ਜਾਂ ਨਹੀਂ ਲਈ, ਇਸ ਦੀ ਸਪਸ਼ਟ ਜਾਣਕਾਰੀ ਹਜੇ ਤੱਕ ਸਾਡੇ ਕੋਲ ਨਹੀਂ ਆਈ ਹੈ। ਜਿਵੇਂ ਆਏਗੀ ਉਹ ਵੀ ਤੁਹਾਨੂੰ ਦੱਸਾਂਗੇ ਕਿ ਆਖਿਰ ਕੰਪਲੇਂਟ ਵੀ ਵਾਪਸ ਕਿਉਂ ਨਹੀਂ ਲੈ ਰਹੇ ਨੇ। ਪਰ ਜਦੋਂ ਅਸੀਂ ਇਹ ਗੱਲਬਾਤ ਦੱਸੀ ਸੀ ਸਾਰੀ, ਸਾਰਾ ਵੇਰਵਾ ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਸੀਗਾ ਕਿ ਪੁਲਿਸ ਪ੍ਰਸ਼ਾਸਨ ਨਾਲ ਸੀਨੀਅਰ ਅਧਿਕਾਰੀ ਜਿਹੜੇ ਸੀ ਉਹਨਾਂ ਨਾਲ ਗੱਲਬਾਤ ਕੀਤੀ ਵੀ ਕੀ ਕੁਝ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀਗਾ, ਸੱਚ ਕੀ ਹੈ, ਪਤਾ ਲੱਗਿਆ ਕਿ ਨਹੀਂ ਲੱਗਿਆ ਵੀ ਕੌਣ, ਕਿਹੜਾ ਵਿਅਕਤੀ ਸੀਗਾ ਉਹ ਜਿਹੜਾ ਬੱਚੀ ਚੁੱਕ ਕੇ ਅੱਧੀ ਰਾਤ ਨੂੰ ਲੈ ਗਿਆ ਸੀਗਾ। ਤਾਂ ਉਹਨਾਂ ਦੇ ਵੱਲੋਂ ਵੀ ਇਹੀ ਖਦਸ਼ਾ ਜਤਾਇਆ ਗਿਆ ਕਿ ਇਹ ਪਰਿਵਾਰਕ ਮਸਲਾ ਆ, ਉਹਨਾਂ ਨੇ ਕਹਿਤਾ, ਇਸ ਕਰਕੇ ਇਹਦੇ ਉੱਪਰ ਹੋਰ ਤਫਤੀਸ਼ ਅਸੀਂ ਨਹੀਂ ਕਰ ਸਕਦੇ ਨੇ। ਦੂਜੇ ਪਾਸੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਅਸੀਂ ਕੋਈ ਮਨਾਹੀ ਵੀ ਨਹੀਂ ਕੀਤੀ ਸੀ ਕਿ ਉਹ ਮੀਡੀਆ ਦੇ ਅੱਗੇ ਆ ਕੇ ਆਪਣੀ ਵਿਚਾਰ ਜਿਹੜਾ ਉਹ ਨਾ ਰੱਖ ਸਕਣ। ਤੇ ਉਸ ਤੋਂ ਬਾਅਦ ਅਸੀਂ ਵੀ ਇਹ ਗੱਲ ਤੁਹਾਨੂੰ ਕਹੀ ਸੀ ਕਿ ਪੁਲਿਸ ਪ੍ਰਸ਼ਾਸਨ ਨਾਲ ਗੱਲ ਹੋ ਗਈ ਸਾਡੀ, ਤੇ ਹੁਣ ਅਸੀਂ ਪਰਿਵਾਰ ਦੇ ਨਾਲ ਇੱਕ ਵਾਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਪੂਰਾ ਮਾਜਰਾ ਕੀ ਹੈ। ਤੇ ਤਸਵੀਰਾਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗੇ ਹਾਂ ਕਿ ਜਦੋਂ ਅਸੀਂ ਫਿਰ ਦੁਬਾਰਾ ਇੱਕ ਵਾਰ ਪਰਿਵਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਰਵੱਈਆ ਕਿਹੋ ਜਿਹਾ ਸੀਗਾ, ਉਹਨਾਂ ਨੇ ਕੀ ਵਰਤਾਵ ਕੀਤਾ। ਕਿਉਂਕਿ ਜਦੋਂ ਬੱਚੀ ਗੁੰਮੀ ਹੈ, ਇਹ ਸਵਾਲ ਜਿਹੜਾ ਆ ਜ਼ਿਹਨ ਦੇ ਵਿੱਚ ਆ ਰਿਹਾ ਕਿ ਜਦੋਂ ਬੱਚੀ ਗੁੰਮ ਗਈ ਸੀ ਤਾਂ ਪੂਰਾ ਪਰਿਵਾਰ ਜਿਹੜਾ ਸੀਗਾ ਉਹਦੇ ਸਾਹ ਸੁੱਕ ਗਏ ਸੀ, ਤਾਂ ਹਾਏ ਹਾਏ ਕਰਕੇ ਬਾਹਰ ਆਏ, ਪੁਲਿਸ ਪ੍ਰਸ਼ਾਸਨ ਤੋਂ ਨਿਆਂ ਦੀ ਗੁਹਾਰ ਲਗਾਈ ਤੇ ਤਾਂ ਕਿ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੇ ਗੁਹਾਰ ਲਾਈ ਕਿ ਸਾਡੀ ਬੱਚੀ ਜਿਹੜੀ ਜਲਦ ਤੋਂ ਜਲਦ ਸਾਨੂੰ ਲੱਭ ਕੇ ਦਿੱਤੀ ਜਾਵੇ। ਪਰ ਜਦੋਂ ਇਸ ਗੱਲ ਦਾ ਹਜੇ ਖੁਲਾਸਾ ਨਹੀਂ ਹੋ ਰਿਹਾ ਕਿ ਆਖਿਰ ਜੇਕਰ ਪਰਿਵਾਰ ਦਾ ਹੈ ਕਿਸੇ ਮੈਂਬਰ ਨੇ ਘਟਨਾ ਕੀਤੀ ਸੀ, ਇਹ ਕਰਤੂਤ ਪਰਿਵਾਰਕ ਮੈਂਬਰ ਦੇ ਵੱਲੋਂ ਕੀਤੀ ਗਈ ਹੈ, ਕੌਣ ਹੈ, ਕੌਣ ਨਹੀਂ, ਕਿਉਂ ਕੀਤੀ ਹੈ, ਕੀ ਕਾਰਨ ਰਿਹਾ ਸੀਗਾ। ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਵੀ ਬੱਚੀਆਂ ਤਿੰਨ ਸੀਗੀਆਂ ਇਹਨਾਂ ਦੇ ਕੋਲ, ਤਾਂ ਸ਼ਾਇਦ ਉਹ ਬੱਚੀਆਂ ਤੋਂ, ਕਿਉਂਕਿ ਬੇਟੀਆਂ ਨੇ, ਸ਼ਾਇਦ ਲੜਕੀ ਤੋਂ ਤੰਗ ਆ ਕੇ ਸ਼ਾਇਦ ਕਿਸੇ ਪਰਿਵਾਰਕ ਮੈਂਬਰ ਨੇ ਇਹ ਕਦਮ ਚੁੱਕਿਆ ਹੋਵੇ, ਕਿਉਂਕਿ ਬੱਚੀ ਜੋ ਹੈ ਅਕਸਰ ਲੜਕੀਆਂ ਨੂੰ ਲੈ ਕੇ ਅੱਜ ਵੀ ਸਮਾਜ ਦੇ ਕਿਸੇ ਨਾ ਕਿਸੇ ਕੋਨੇ ਦੇ ਵਿਚਕਾਰ ਜਿਹੜਾ ਹੈ ਉਹਨਾਂ ਨੂੰ ਨੀਵਾਂ ਦੇਖਿਆ ਜਾਂਦਾ ਹੈ ਕਿ ਬੱਚੇ ਲੜਕੀਆਂ ਜਿਹੜੀਆਂ ਕਿਉਂ ਹੋ ਗਈਆਂ, ਤਾਂ ਅਜਿਹਾ ਵੀ ਲੋਕੀ ਕਹਿ ਰਹੇ ਨੇ। ਤਾਂ ਇਸੇ ਪੂਰੀ ਜਾਣਕਾਰੀ ਦੇ ਲਈ ਅਸੀਂ ਪਰਿਵਾਰ ਕੋਲ ਪਹੁੰਚੇ ਸੀ, ਸਾਡੀ ਟੀਮ ਪਹੁੰਚੀ ਸੀਗੀ, ਤਾਂ ਉਸ ਵੇਲੇ ਪਰਿਵਾਰ ਵਾਲਿਆਂ ਦਾ ਕੀ ਸਲੂਕ ਰਿਹਾ, ਉਹ ਤੁਸੀਂ ਤਸਵੀਰਾਂ ਸਾਂਝੀ ਜਿਹੜੀਆਂ ਨੇ ਤੁਸੀਂ ਆਪ ਵੀ ਦੇਖ ਲਵੋ। ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਪਹਿਲਾਂ ਤਾਂ ਮੀਡੀਆ ਦੇ ਰੂਬਰੂ ਹੋ ਕੇ ਉਹਨਾਂ ਨੇ ਆਪਣੀ ਜਿਹੜੀ ਹੈ ਦੁੱਖ ਜਿਹੜਾ ਪੀੜਾ ਬਿਆਨ ਕੀਤਾ ਕਿ ਸਾਡੀ ਬੱਚੀ ਕਿਸੇ ਵੀ ਤਰੀਕੇ ਨਾਲ ਲੱਭ ਕੇ ਦਿਓ, ਸਾਨੂੰ ਨਹੀਂ ਪਤਾ ਵੀ ਕੌਣ ਚੱਕ ਕੇ ਲੈ ਗਿਆ। ਕਿਸ ਤਰ੍ਹਾਂ ਉਹਨਾਂ ਨੇ ਮੀਡੀਆ ਦੇ ਤਰਲੇ ਵੀ ਕੀਤੇ, ਪ੍ਰਸ਼ਾਸਨ ਦੇ ਵੀ ਤਰਲੇ ਕੀਤੇ, ਗੁਹਾਰ ਲਗਾਈ, ਬੇਨਤੀ ਕੀਤੀ, ਪਰ ਜਦੋਂ ਦੁਬਾਰਾ ਉਹੀ ਮੀਡੀਆ ਜਿਹੜੀ ਆਵਾਜ਼ ਬਣਦੀ ਹੁੰਦੀ ਹੈ ਉਹਨਾਂ ਲੋਕਾਂ ਦੀ ਕਿ ਸੱਚ ਸਾਹਮਣੇ ਆ ਸਕੇ, ਇਨਸਾਫ ਮਿਲ ਸਕੇ, ਨਿਆਂ ਮਿਲ ਸਕੇ, ਤਾਂ ਉਹਦੇ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਫਿਰ ਉਹ ਪਰਿਵਾਰ ਉਹਦੇ ਨਾਲ ਕਿਹੋ ਜਿਹਾ ਸਲੂਕ ਕਰਦਾ ਉਹ ਤੁਸੀਂ ਆਪ ਹੀ ਦੇਖ ਲਓ। ਤਾਂ ਕੀ ਇਸ ਪਰਿਵਾਰ ਦੇ ਨਾਲ ਜੇਕਰ ਕੋਈ ਘਟਨਾ ਅੰਤਰਿਕ ਹੋ ਜਾਂਦੀ ਹੈ ਜਿਸ ਦਾ ਜ਼ਿੰਮੇਵਾਰ ਸਿਰਫ ਪਰਿਵਾਰ ਹੁੰਦਾ ਹੈ, ਤਾਂ ਉਸ ਦੇ ਬਾਰੇ ਤੁਹਾਡੇ ਕੀ ਵਿਚਾਰ ਹੋਣਗੇ, ਉਹ ਵੀ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।